ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜੀ, ਲਾਈਕ ਕਮੈਂਟ ਜ਼ਰੂਰ ਕਰਿਓ ਤਾਂ ਜੋ ਹੋਰਾਂ ਨੂੰ ਵੀ ਇਸ ਗੱਲ ਬਾਰੇ ਪਤਾ ਲੱਗਦਾ ਰਹੇ। ਸੋ ਹਾਂਜੀ, ਆਪਾਂ ਤੁਹਾਨੂੰ ਹੈ ਨਾ ਪਹਿਲਾਂ ਹੀ ਹਰ ਵਾਰ ਇਹ ਚੀਜ਼ ਕਹਿੰਦੇ ਹੁੰਦੇ ਵੀ ਆਪਦੇ ਜਦੋਂ ਪਰਸਨਲ ਐਕਸਪੀਰੀਅੰਸ ਹੋ ਜਾਂਦਾ ਕਿਸੇ ਚੀਜ਼ ਦਾ, ਉਦੋਂ ਹੀ ਆਪਾਂ ਉਸ ਗੱਲ ਕਰ ਸਕਦੇ ਹਾਂ ਜੀ, ਉਹ ਵੀ ਤਰਕ ਦੇ ਉੱਤੇ ਸਾਰੀ ਸਫਾਈ ਦੇ ਨਾਲ। ਸੋ ਇਹ ਸਾਲ ਮੈਂ ਪਹਿਲਾਂ ਵੀ ਵਰਤਿਆ ਜਿਹੜਾ ਪ੍ਰੋਡਕਟ, ਤਾਂ ਕਰਕੇ ਉਹ ਕਹਿਣਾ, ਕਿਉਂਕਿ ਆਪਾਂ ਪ੍ਰਮੋਸ਼ਨ ਨਹੀਂ ਕਿਸੇ ਦੀ ਕਰਦੇ। ਮੈਂ ਤੁਹਾਨੂੰ ਪਹਿਲਾਂ ਹੀ ਹਰ ਵਾਰ ਆਪਾਂ ਹਰ ਵੀਡੀਓ 'ਚ ਇਹ ਚੀਜ਼ ਕਹਿੰਦੇ ਆ ਵੀ ਪ੍ਰਮੋਸ਼ਨ ਆਪਾਂ ਨੂੰ ਉਹਨਾਂ ਨੇ ਦੇਣਾ ਨਹੀਂ ਕੁਛ ਕੰਪਨੀ ਨੇ, ਜੋ ਚੀਜ਼ ਚੰਗੀ ਆ ਸੋ ਤੁਹਾਡੇ ਲਈ ਆਪਾਂ ਉਹ ਚੀਜ਼ ਜ਼ਰੂਰ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ। ਅਤੇ ਇਸ ਲਈ ਆਪਾਂ ਤੁਹਾਨੂੰ ਕਹਿੰਦੇ ਵੀ ਉਹ ਚੀਜ਼ ਚੰਗੀ ਲੱਗਦੀ ਤਾਂ ਉਹਨੂੰ ਅੱਗੇ ਵੀ ਸ਼ੇਅਰ ਕਰ ਦਿਆ ਕਰੋ, ਸਾਰੇ ਆਪਣੇ ਕਿਸਾਨ ਭਰਾ ਹੀ ਨੇ। ਇਹਦੇ 'ਚ ਗੱਲ ਮੈਂ ਨਟੀਵੋ ਦੀ ਕਰਨੀ ਹੈ ਜੀ। ਮੈਂ ਇਹਦੇ 'ਤੇ ਪਹਿਲਾਂ ਵੀ ਵੀਡੀਓ ਬਣਾਈ ਸੀ, ਆਲਰੇਡੀ ਤੁਹਾਨੂੰ ਦੱਸਿਆ ਸੀ ਵੀ ਐਮਈ ਸਟਾਰ ਨਾਲ ਕੰਪੇਅਰ ਕਰਕੇ ਦੇਖਿਆ ਸੀ ਮੈਂ ਹਲਦੀ ਰੋਗ ਤੋਂ। ਫੰਗੀਸਾਈਡ ਤਾਂ ਜਿਹੜਾ ਮਤਲਬ ਲਾ ਲਓ ਸ਼ੀਤ ਬਲਾਈਟ, ਪੈਨੀਕਲ ਬਲਾਈਟ, ਕੋਈ ਲੀਫ, ਉਹ ਚੀਜ਼ਾਂ ਤਾਂ ਇਹ ਨਟੀਵੋ ਨੇ ਪਹਿਲਾਂ ਹੀ ਨਹੀਂ ਪੈਣ ਦਿੰਦੀ ਹੈਗੀ। ਸੋ ਇਸ ਸਾਲ ਸਭ ਤੋਂ ਜ਼ਿਆਦਾ ਖਤਰਨਾਕ ਕੰਮ ਜਿਹੜੀ ਗਲੀਲੀਓ ਵੇ ਪ੍ਰੋਪੀਕੋਨਾਜ਼ੋਲ ਟੈਕਨੀਕਲ ਦੇ ਨਾਲ ਯੂਨੀਵਰਸਿਟੀ ਨੇ ਕਿਹਾ ਸੀ ਕੰਟਰੋਲ ਕਰਦੀ, ਉਹ ਵੀ ਫੇਲ ਹੋ ਗਈ ਇਸ ਸਾਲ, ਹੈ ਨਾ। ਕਿੰਨਾ ਉਹਦਾ ਰੌਲਾ ਚੱਲ ਰਿਹਾ। ਅਤੇ ਨਟੀਵੋ ਦੀ ਤੁਹਾਨੂੰ ਮੈਂ ਦਿਖਾਉਣਾ ਵੀਡੀਓ ਦੇ ਵਿੱਚ, ਤੁਸੀਂ ਝੋਨਾ ਦੇਖ ਲਓ ਜੀ, ਜ਼ਿਆਦਾਤਰ ਹਲਦੀ ਰੋਗ ਵਿੱਚ ਘੱਟ ਹੁੰਦੀ ਆ, ਜਿਹੜੀ ਬਾਉਂਡਰੀ ਹੁੰਦੀ ਆ ਇੱਕ ਕਟਰ ਕਪੈਨ ਦਾ, ਉਹ 'ਚ ਜ਼ਿਆਦਾ ਹੁੰਦੀ ਆ। ਤੁਸੀਂ ਆ ਦੇਖੀ ਚੱਲਿਓ, ਇਹਦੇ 'ਤੇ ਨਟੀਵੋ ਕਰੀ ਵੀ ਆ ਨਸਾਰੇ ਤੋਂ ਪਹਿਲਾਂ, ਇਹ ਗੋਭ 'ਚ ਸੀ ਉਦੋਂ ਇਹਦੇ 'ਤੇ ਹੋਇਆ ਵਾ। ਤੁਹਾਨੂੰ ਹਲਦੀ ਰੋਗ pr 126 ਜੀਰੀ ਆ, ਤੁਹਾਨੂੰ ਹਲਦੀ ਰੋਗ ਜੇ ਦਿਖੂ ਤਾਂ 1% ਤੋਂ ਜ਼ਿਆਦਾ ਕਿਤੇ ਨਹੀਂ ਦਿਖੂ ਵੀ ਬਾਹਰਲੀਆਂ ਸਾਈਡਾਂ 'ਤੇ। ਠੀਕ ਹੈ ਜੀ, ਕਿਤੇ ਵੀ ਤੁਹਾਨੂੰ ਇਹ ਦਿਖੂ ਨਹੀਂ। 23 ਜੂਨ ਦਾ ਇਹ ਝੋਨਾ ਲੱਗਿਆ ਵਾ, 1 ਜਾਂ 2% ਉਹ ਵੀ ਬਾਹਰਲੀ ਸਾਈਡ ਤੁਹਾਨੂੰ ਕਿਤੇ ਦਿਖ ਗਿਆ ਤਾਂ ਕੀ ਕਹਿ ਸਕਦੇ, ਨਹੀਂ ਜਾਣੀ ਮੈਨੂੰ ਕਿਤੇ ਦਿਖਿਆ ਨਹੀਂ ਅੱਜ ਹੁਣ ਤੱਕ ਇਹਦੇ 'ਚ। ਸੋ ਇਸੇ ਲਈ ਮੈਂ ਤੁਹਾਨੂੰ ਉਹ ਦੱਸ ਰਿਹਾ ਗੱਲ ਆ, ਤੁਸੀਂ ਦੇਖ ਲਓ ਜੀ। ਨਹੀਂ ਜ਼ਿਆਦਾਤਰ ਝੋਨੇ pr 126 copper ਜਿਹੜਾ ਆਪਣਾ ਸਲਫੇਟ ਅਤੇ ਕਾਪਰ ਆਕਸਾਈਡ ਉਹਦੇ ਨਾਲ ਵੀ ਖਾਧੇ ਪਏ ਨੇ। ਠੀਕ ਹੈ ਜੀ, ਅਗਲੇ ਸਾਲ ਟਰਾਇਲ ਲਾਉਣਾ, ਟਰਾਇਲ ਲਾ ਕੇ ਦੇਖ ਲਿਓ। ਨਟੀਵੋ 130 ਗ੍ਰਾਮ 1 ਏਕੜ ਦੀ 5 ਵਿੱਘੇ ਜਗ੍ਹਾ ਨੂੰ, ਠੀਕ ਹੈ ਜੀ, ਉਹਦੀ ਡੋਜ਼ ਆ 130 ਗ੍ਰਾਮ। ਤੁਹਾਡੇ ਹਲਦੀ ਤੁਹਾਡੇ ਮਤਲਬ ਤੁਹਾਨੂੰ ਤੁਸੀਂ ਦੱਸੋਗੇ ਵੀ ਹਾਂ ਵੀ ਬਾਕੀ ਇਹਦੇ 'ਚ ਕੁਆਲਿਟੀ ਆ। ਠੀਕ ਹੈ ਜੀ, 900 ਰੁਪਏ ਦੇ ਹਿਸਾਬ ਨਾਲ ਤੁਹਾਨੂੰ 1 ਏਕੜ ਦਾ ਖਰਚ ਆਊਗਾ। ਮਿਕਸ ਜਿਹਦੇ ਨਾਲ ਮਰਜ਼ੀ ਕਰੋ, ਜਦੋਂ ਆਪਾਂ ਕਰਨੀ ਆ, ਠੀਕ ਆ ਜੀ, ਉਦੋਂ ਹੀ ਤੇਲੇ ਤੋਂ ਅਤੇ ਸੁੰਡੀ ਤੋਂ ਉਦੋਂ ਹੀ ਕੀਤੀ ਵੀ ਇਹਦੇ ਸਪਰੇਅ, ਮੁੜ ਕੇ ਇਹਦੇ 'ਚ ਤੇਲੇ ਦੀ ਵੀ ਨਹੀਂ ਕੀਤੀ, ਉਦੋਂ ਹੀ ਚੈਸ ਨਾਲ ਹੀ ਵਰਤੀ ਸੀ। ਅਤੇ ਸਪਰੇਅ ਆ ਜਿਹੜੀ ਇਹਦੇ 'ਚ 1 ਸਤੰਬਰ ਤੋਂ ਪਹਿਲਾਂ ਹੋਈ ਵੀ ਆ। ਠੀਕ ਆ ਜੀ, ਤਾਂ ਹੁਣ ਤੁਸੀਂ ਦਿਨਾਂ ਦਾ ਵੀ ਹਿਸਾਬ ਲਾ ਲਓ ਕਿੰਨੇ ਦਿਨ ਹੋ ਗਏ ਨੇ।
ਤੇ ਦੂਜੇ ਪਾਸੇ ਤੁਹਾਨੂੰ ਦਿਖਾ ਦੇਣਾ, ਕੀਤੀ ਵੀ ਉਧਰ ਵੀ ਨਟੀਵੋ ਆ, ਪਰ ਉੱਥੇ ਉਹ ਲੇਟ ਹੋ ਗਈ ਸੀ। ਕਾਰਨ ਕੀ ਆ, ਇੱਕੋ ਦਿਨ ਕਰਨ ਦੇ ਚੱਕਰ ਦੇ ਵਿੱਚ ਵੀ ਇਕੱਠੀ ਉਹ ਸਪਰੇਅ ਕਰਾਂਗੇ, ਉਹ ਝੋਨਾ ਨਸਾਰਾ ਛੇਤੀ ਲੈ ਗਿਆ ਸੀ। ਉੱਥੇ ਉਹ ਬਾਹਰ ਨਿਕਲੇ ਸੀ ਮੁੰਜਰਾਂ, ਜਿਹਦੇ ਕਰਕੇ ਉਹਦੇ ਵਿੱਚ 5 ਤੋਂ 7% ਅਟੈਕ ਹੈਗਾ ਏ ਹਲਦੀ ਦਾ। ਸੋ ਇਹ ਚੀਜ਼ ਆ ਵੀ ਨਸਾਰੇ ਤੋਂ ਮੁੰਜਰ ਕੱਢਣ ਤੋਂ ਪਹਿਲਾਂ ਤੁਸੀਂ ਨਟੀਵੋ ਵਰਤ ਲਈਏ ਤਾਂ ਤੁਹਾਨੂੰ ਬਾਹਲੀ ਟੈਨਸ਼ਨ ਕਰਨ ਦੀ ਜ਼ਰੂਰਤ ਨਹੀਂ ਹਲਦੀ ਰੋਗ ਦੀ। ਜੇ ਆਹ ਸਾਲਾਂ 'ਚ ਇਹਨੇ ਕੰਟਰੋਲ ਕਰਤਾ ਯਾਰ, ਆਹ ਦਿਨਾਂ 'ਚ ਇੰਨਾ ਬੁਰਾ ਹਾਲ ਆ, ਤਾਂ ਪਹਿਲਾਂ ਤਾਂ ਅਸੀਂ ਤਾਂ ਕਦੇ ਦੇਖਿਆ, ਮੈਂ ਤਾਂ ਕਦੇ ਪੈਣ ਨਹੀਂ ਦਿੱਤੀ ਸੀ ਉਹਨੇ।